ਉਹ ਕੁੜੀ ਤਾਂ ਮਾਰੀ ਹੈ, ਉਸ ਕੁੜੀ ਦੇ ਫੋਨ ਵਿੱਚ, ਯਾਨੀ ਕਿ ਕਮਲ ਕੌਰ ਦੇ ਫੋਨ ਵਿੱਚ ਅੰਮ੍ਰਿਤਪਾਲ ਮਹਿਰੋਂ ਦੀਆਂ ਅਸ਼ਲੀਲ ਵੀਡੀਓ, ਉਹਦੇ ਨਾਲ ਸੰਬੰਧ ਹੈਗੇ ਸੀ, ਉਹ ਹੈਗੀਆਂ ਸੀ। ਇਹ ਸਾਬਤ ਕਿੱਥੋਂ ਹੁੰਦਾ ਹੈ? ਹੁਣ ਜਿਹੜੀਆਂ ਕਮਲ ਕੌਰ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਬਹੁਤ ਗੰਦੀਆਂ ਗੰਦੀਆਂ, ਉਹ ਕੌਣ ਕਰ ਰਿਹਾ ਹੈ? ਉਹ ਅੰਮ੍ਰਿਤਪਾਲ ਮਹਿਰੋਂ ਕਰ ਰਿਹਾ। ਯਾਨੀ ਕਿ ਆਪਣੇ ਆਪ ਨੂੰ ਸਾਬਤ ਕਰਦਾ ਵੀ ਮੈਂ ਭਲਾ ਮਾਣਸ ਹਾਂ, ਵੀ ਜਿਹੜੀ ਉਹ ਕੁੜੀ ਹੈ ਉਹ ਗੰਦ ਦੇ ਵਿੱਚ ਯਾਨੀ ਕਿ ਧਸੀ ਹੋਈ ਸੀ, ਯਾਨੀ ਕਿ ਉਹ ਗੰਦਗੀ ਸੀ, ਯਾਨੀ ਕਿ ਉਹ ਅਸ਼ਲੀਲ ਹਰਕਤਾਂ ਕਰਦੀ ਸੀ, ਵੀ ਆਹ ਉਹਦੀਆਂ ਕਰਤੂਤਾਂ ਨੇ, ਉਹ ਵਾਇਰਲ ਕਰ ਰਿਹਾ। ਮੈਨੂੰ ਤਾਂ ਇਦਾਂ ਵੀ ਥੋੜ੍ਹਾ ਜਿਹਾ ਮਿਲੇ ਸਬੂਤ ਵੀ ਮੋਹ ਮੁਹੱਬਤ ਵੀ ਹੈਗਾ ਸੀ, ਹੋਟਲਾਂ 'ਚ ਰਾਤਾਂ ਵੀ ਕੱਟੀਆਂ ਸੀ, ਸ਼ਾਇਦ ਦੁਬਈ ਦਾ ਗੇੜਾ ਵੀ ਇੱਕ ਅੱਧਾ ਉਹਦਾ ਲੱਗਾ ਸੀ, ਲੱਗਦਾ ਲੱਛਣ ਜਿਹੜਾ ਉਹ ਕੁੜੀ ਨੂੰ ਮਾਰਨਾ ਪਿਆ। ਇੱਕ ਜਿਹੜੀ ਹੁਣ ਗੱਲ ਕਹਿਣੀ ਆ ਨਾ, ਉਧਰ ਨੂੰ ਧਿਆਨ ਦਿਓ। ਮੈਂ ਬਹੁਤ ਚਿਰ ਦਾ ਕਹਿ ਰਿਹਾ ਵੀ ਇਹ ਬਲੈਕ ਮੇਲਰ ਬੰਦੇ ਆ। ਜਿਹੜੀ ਕਮਲ ਕੌਰ ਹੈ ਨਾ, ਉਹ ਵੱਡੇ ਵੱਡੇ ਲੋਕਾਂ ਨੂੰ, ਮੇਰਾ ਮਤਲਬ ਫੋਨ ਕਰਕੇ ਉਹਦੇ ਨਾਲ ਸੰਬੰਧ ਬਣਾਉਣ ਦੀ ਗੱਲ ਕਰਨੀ ਜਾਂ ਵੀਡੀਓ ਬਣਾਉਣੀ, ਨੇੜਤਾ ਬਣਾ ਕੇ, ਉਦੋਂ ਬਾਅਦ ਦੇ ਵਿੱਚ ਉਹ ਵੀਡੀਓ ਜਾਂਦੀ ਸੀ ਅੰਮ੍ਰਿਤਪਾਲ ਮਹਿਰੋਂ ਖੱਚ ਕੋਲੇ। ਫਿਰ ਅੰਮ੍ਰਿਤਪਾਲ ਮਹਿਰੋਂ ਅਗਲੇ ਬੰਦੇ ਨੂੰ ਫੋਨ ਕਰਦਾ ਸੀ ਵੀ ਤੇਰੀ ਵੀਡੀਓ ਹੈਗੀ ਆ ਕਮਲ ਕੌਰ ਦੇ ਨਾਲ, ਵੀ ਨਹੀਂ ਵਾਇਰਲ ਕਰਾਂਗੇ, ਵੀ ਨਹੀਂ ਇੰਨੇ ਲੱਖ ਦੇ। ਬਲੈਕਮੇਲਿੰਗ ਕਹਿੰਦੇ ਇਹਨੂੰ, ਇਹ ਧੰਦਾ ਸੀ। ਇਹ ਸਾਰਾ ਕੁਝ ਡਾਟਾ ਉਹ ਕਮਲ ਕੌਰ ਕੁੜੀ ਦੇ ਫੋਨ ਵਿੱਚ ਹੈਗਾ ਸੀ। ਅੱਛਾ, ਇਹ ਡਾਟਾ ਲੈਣ ਵਾਸਤੇ ਪਹਿਲਾਂ ਇਹਨੇ ਮਿੰਨਤਾਂ ਤਰਲੇ ਵੀ ਕੀਤੇ ਸੀ ਉਹਦੇ, ਵੀ ਸਾਨੂੰ ਵਾਪਸ ਦੇ। ਤੇ ਉਹਨੇ ਸ਼ਾਇਦ ਥੋੜ੍ਹੀ ਬਹੁਤੀ ਮੰਗ ਕੀਤੀ ਸੀ ਵੀ ਮੈਨੂੰ ਇੰਨੇ ਕੁ ਲੱਖ ਰੁਪਈਆ ਦੇ, ਵੀ ਮੈਂ ਬਾਹਰ ਬੂਹਰ ਨਿਕਲ ਜਾਊਂਗੀ, ਵਿਆਹ ਕਰਾ ਲਊਂਗੀ। ਤੇ ਇਹਨੂੰ ਥੋੜ੍ਹੇ ਬਹੁਤੇ ਪੈਸੇ ਦਿੱਤੇ। ਜਿਹੜਾ 1.5 ਲੱਖ ਵਾਲਾ ਰੌਲਾ ਨਾ ਵੀ ਮੈਂ ਦਿੱਤਾ ਸੀ, ਤੇ ਉਹ ਵੀ ਇਹੀ ਸਾਰੀ ਕਹਿ ਲਈਏ ਸਟੋਰੀ ਆ। ਤੇ ਜਦੋਂ ਕੁੜੀ ਨਾ ਮੰਨੀ, ਫਿਰ ਇਹਨੂੰ ਪਤਾ ਲੱਗਿਆ ਵੀ ਹੁਣ ਸਾਡੀ ਧੌਣ ਤੇ, ਧੌਣ ਹੀ ਹੁੰਦੀ ਹੈ ਨਾ, ਹਾਂ, ਗਰਦਨ ਤੇ ਤਲਵਾਰ ਧਰੀ ਹੋਈ ਹੈ, ਵੀ ਗਰਦਨ ਕਦੋਂ ਵੀ ਕੱਟੀ ਜਾ ਸਕਦੀ ਹੈ, ਇਹ ਮਤਲਬ ਸੀ। ਫਿਰ ਇਹਨਾਂ ਨੇ ਉਹ ਕੁੜੀ ਨੂੰ ਝਾਂਸੇ ਵਿੱਚ ਲਿਆ ਤੇ ਉਹਦੇ ਕੋਲੋਂ ਸਾਰਾ ਆਪਣਾ ਡਾਟਾ ਲੈ ਕੇ, ਯਾਨੀ ਕਿ ਫੋਨਾਂ ਦੇ ਜਿਹੜੇ ਪਾਸਵਰਡ ਸੀ ਉਹ ਲਏ, ਉਹ ਫੋਨ ਖੋਲ੍ਹ ਲਏ। ਜਿਹੜੀਆਂ ਇਹਨਾਂ ਦੀ ਆਪਣੀਆਂ ਚੀਜ਼ਾਂ ਸੀ ਖਤਰੇ ਦੀ ਘੰਟੀ, ਉਹ ਡਿਲੀਟ ਕਰਤੀਆਂ, ਉਹ ਕੁੜੀ ਵਾਲੀਆਂ ਰੱਖ ਲਈਆਂ। ਹੁਣ ਜਿਹੜੀਆਂ ਉਹ ਵੀਡੀਓ ਵਾਇਰਲ ਹੋ ਰਹੀਆਂ ਨੇ, ਮੇਰੇ ਕੋਲ ਵੀ ਕਈਆਂ ਬੇਵਕੂਫਾਂ ਨੇ ਉਹ ਵੀਡੀਓ ਭੇਜੀਆਂ, ਮੈਂ ਛਿੱਤਰ ਫੇਰੇ ਉਹਨਾਂ ਦੇ। ਮੈਂ ਕਿਹਾ ਮੈਨੂੰ ਕਿਉਂ ਭੇਜ ਰਹੇ ਹੋ? ਅੱਛਾ, ਗੱਲ ਨੋਟ ਕਰਿਓ ਥੋੜ੍ਹਾ ਜਿਹਾ ਨਾ ਗਹਿਰਾਈ ਵਿੱਚ ਜਾ ਕੇ। ਇਹ ਬੰਦੇ ਕਹਿੰਦੇ ਸੀ ਨਾ ਵੀ ਅਸ਼ਲੀਲਤਾ ਫੈਲਾਓ ਨਾ, ਹੁਣ ਤਾਂ ਉਹ ਕੁੜੀ ਮਰ ਗਈ, ਹੁਣ ਉਹਦੀਆਂ ਅਸ਼ਲੀਲ ਵੀਡੀਓ ਕੌਣ ਵਾਇਰਲ ਕਰ ਰਿਹਾ, ਇਹ ਦੱਸਿਓ ਮੈਨੂੰ। ਜਿਹੜੇ ਆ ਫੁਕਰੇ ਕਹਿੰਦੇ ਆ ਕਿ ਅੰਮ੍ਰਿਤਪਾਲ ਮਹਿਰੋਂ ਤਾਂ ਕਿ ਗੰਦ ਖਤਮ ਕਰਨਾ ਚਾਹੁੰਦਾ ਸੀ, ਫਿਰ ਉਹ ਕੁੜੀ ਤਾਂ ਮਰ ਗਈ ਆ। ਹੁਣ ਆ ਜਿਹੜੀਆਂ 2-3 ਦਿਨਾਂ ਵਿੱਚ ਵੀਡੀਓ ਵਾਇਰਲ ਹੋਈਆਂ ਨੇ, ਇਹ ਕੌਣ ਕਰ ਰਿਹਾ? ਸਬੂਤ ਤੌਰ ਤੇ ਉਹ ਇੰਨੀ ਗੰਦੀ ਵੀਡੀਓ ਹੈ, ਮੈਂ ਡਿਲੀਟ ਕੀਤੀ ਆ ਉਹ ਵੀਡੀਓ। ਮੈਨੂੰ ਕਈਆਂ ਬੇਵਕੂਫਾਂ ਨੇ ਭੇਜੀਆਂ ਬਾਹਰੋਂ, ਕੋਈ ਅਮਰੀਕਾ ਤੋਂ ਭੇਜੀ ਜਾਂਦਾ ਹੈ, ਕੋਈ ਸਿੰਗਾਪੁਰ ਤੋਂ, ਕੋਈ ਜਰਮਨ ਤੋਂ। ਮੇਰੇ ਫੋਨ ਵਿੱਚ ਉਹ ਆਈਆਂ, ਮੈਂ ਉਹ ਡਿਲੀਟ ਕੀਤੀਆਂ ਨੇ ਔਰ ਛਿੱਤਰ ਫੇਰ ਕੇ ਕੀਤੀਆਂ। ਮੈਂ ਕਿਹਾ ਵੀ ਮੈਨੂੰ ਕਿਉਂ ਭੇਜ ਰਹੇ ਹੋ? ਹੁਣ ਤੁਸੀਂ ਸਮਝ ਲਿਓ ਵੀ ਅੰਮ੍ਰਿਤਪਾਲ ਮਹਿਰੋਂ ਇੱਕ ਪਾਸੇ ਤਾਂ ਕਹਿੰਦਾ ਵੀ ਆਪਾਂ ਇੰਟਰਨੈਟ ਤੇ ਗੰਦ ਨਹੀਂ ਪਾਉਣਾ ਸੋਸ਼ਲ ਮੀਡੀਆ ਤੇ, ਤੇ ਇੱਕ ਪਾਸੇ ਉਹਦੀਆਂ ਵੀਡੀਓ ਜਿਹੜੀਆਂ ਉਹ ਅੰਮ੍ਰਿਤਪਾਲ ਮਹਿਰੋਂ ਨੇ ਵਾਇਰਲ ਕੀਤੀਆਂ ਨੇ, ਆਪਣੀਆਂ ਡਿਲੀਟ ਕਰਤੀਆਂ। ਇੱਕ ਬੰਦਾ ਮੈਨੂੰ ਕਹਿੰਦਾ, ਗਿਆਨੀ ਜੀ, ਇਹ ਜਿਹੜਾ ਮਹਿਰੋਂ ਹੈ ਨਾ, ਇਹਦੀ ਵੀਡੀਓ ਵੀ ਉਹ ਕੁੜੀ ਦੇ ਨਾਲ ਰਿਲੇਸ਼ਨ ਬਣਾਏ ਹੋਏ ਨੇ, ਹੈਗੀ ਆ। ਡਾਟਾ ਤਾਂ ਰਿਕਵਰ ਦੁਬਾਰੇ ਵੀ ਹੋ ਜਾਊਗਾ, ਪਰ ਰਿਕਵਰ ਕਰਕੇ ਕਰਨਾ ਕੀ ਹੈ? ਇਹਨੇ ਕਿਹੜਾ ਆਉਣਾ ਮੁੜ ਕੇ? ਉਹ ਤਾਂ ਭੱਜ ਗਿਆ, ਉਹਨੂੰ ਪਤਾ ਵੀ ਜੁੱਤੀਆਂ ਪੈਣਗੀਆਂ, ਛਿੱਤਰ ਪੈਣਗੇ। ਅੱਛਾ, ਮੈਂ ਇੱਕ ਬੇਨਤੀ ਕਰਨੀ ਆ ਹੱਥ ਜੋੜ ਕੇ, ਜਿੰਨੇ ਸਾਡੀ ਕੌਮ ਦੇ ਵਿੱਚ ਘੜਾਮ ਚੌਧਰੀ ਨੇ, ਜਿਹੜੇ ਸੁਹਿਰਦ ਲੋਕ ਨੇ, ਸਮਝਦਾਰ ਆ, ਉਹ ਤਾਂ ਮੈਨੂੰ ਸਮਝਦੇ ਆ, ਉਹ ਤਾਂ ਮੈਨੂੰ ਸਮਝਦੇ ਆ, ਪਰ ਜਿਹੜੇ ਘੜਾਮ ਚੌਧਰੀ, ਜਿਨ੍ਹਾਂ ਦੇ ਧੌਣ ਵਿੱਚ ਕਿੱਲਾ, ਜਿਹੜੇ ਕਹਿੰਦੇ ਆ, ਮੈਂ ਕੱਲ੍ਹ ਵੀ ਗੱਲ ਕਰੀ ਸੀ, ਥੋੜ੍ਹੀ ਅੱਜ ਕਰ ਦਿੰਦਾ। ਅਸੀਂ ਤਾਂ ਸਵੇਰੇ 3 ਵਜੇ ਉੱਠਦੇ ਹਾਂ ਤੇ ਕੇਸੀ ਇਸ਼ਨਾਨ ਵੀ ਕਰਦੇ ਹਾਂ ਤੇ ਫਿਰ ਚੌਂਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਦੀਆਂ ਮਾਲਾ ਵੀ ਫੇਰਦੇ ਹਾਂ, ਫਿਰ ਨਿਤਨੇਮ ਕਰਦੇ ਹਾਂ ਅਸੀਂ, ਫਿਰ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰਦੇ ਹਾਂ। ਤੇ ਹਰਾਮਖੋਰ ਕੁੜੀਆਂ ਦੀਆਂ ਗਾਲਾਂ ਵੀ ਕੱਢਦੇ ਨੇ। ਜਿੰਨੀਆਂ ਮੇਰੇ ਕੋਲੇ ਗਾਲਾਂ ਆਈਆਂ ਨੇ ਨਾ, ਮੈਨੂੰ ਲੱਗਦਾ ਦੋ ਤਿੰਨ ਟਰੱਕ ਭਰ ਜਾਣਗੇ ਜੇ ਸਾਰੀਆਂ ਇਕੱਠੀਆਂ ਕਰਨੀਆਂ ਹੋਣ। ਫੋਨ ਹੀ ਬਾਹਲੇ ਆਏ। ਤੇ ਪਰ ਇਹਨਾਂ ਨੂੰ ਪਤਾ ਨਹੀਂ ਵੀ ਸਾਡੇ ਜਿਹੜੇ ਹਾਜ਼ਮੇ ਨੇ, ਜਿਹੜੇ ਜਿਗਰੇ ਨੇ, ਉਹ ਜਿਗਰੇ ਤਾਂ ਪਹਾੜ ਵੀ ਨਹੀਂ ਰੀਸ ਕਰ ਸਕਦੇ।